ਕਿਹਾ ਵੀਡੀਓ ਤੇ ਲਾਫਲੀਡਰ ਉਹ ਵੀ ਰਮਣੀ ਤੇ ਅ ਅ ਅੱਜ ਦੀ ਇਹ ਪ੍ਰੈਸ ਕਾਨਫਰੰਸ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇੱਕ ਲੋਕਲ ਫਰੋਤੀ ਦਾ ਜਿਹੜਾ ਗੈਂਗ ਹੈ ਉਸ ਨੂੰ ਬਸਟ ਕਰਨ ਦੇ ਸੰਦਰਭ ਚ ਕੀਤੀ ਜਾ ਰਹੀ ਹੈ ਅ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਸੁਖਦੇਵ ਸਿੰਘ ਪੁੱਤਰ ਜਗਤਾਰ ਸਿੰਘ ਵਾਸੀ ਤਾਰਾ ਗੜ ਤਲਾੜਾ ਤੋਂ ਨੇ ਜੋ ਪੇਸ਼ੇਵਰ ਜੋ ਆਰਐਮਪੀ ਡਾਕਟਰ ਨੇ ਤੇ ਇਹ ਪਿੰਡ ਨੰਗਲ ਗੁਰੂ ਵਿਖੇ ਡਾਕਟਰੀ ਦੁਕਾਨ ਕਰਦੇ ਇਹਨਾਂ ਨੂੰ ਕਾਫੀ ਸਮੇਂ ਤੋਂ ਵੱਖ-ਵੱਖ ਨੰਬਰਾਂ ਤੋਂ ਫਰੋਤੀ ਦੀਆਂ ਕਾਲਾਂ ਆ ਰਹੀਆਂ ਸਨ ਤੇ ਪਹਿਲਾਂ ਤਾਂ ਇਹਨਾਂ ਨੇ ਇਗਨੋਰ ਕੀਤੀਆਂ ਤੇ ਉਹ ਕਾਲਾਂ ਨਹੀਂ ਚੁੱਕੀਆਂ ਤੇ ਇਸ ਦੇ ਰਿਜ਼ਲਟ ਵਜੋਂ ਇੱਕ ਵਾਰੀ ਇਹਨਾਂ ਨੂੰ ਜਾਂਦੇ ਜਾਂਦੇ ਰੋਕਿਆ ਗਿਆ ਤੇ ਫਿਰ ਇਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਤੇ ਪਿਸਤਲ ਵਗੈਰਾ ਦਿਖਾ ਕੇ ਇਹਨਾਂ ਨੂੰ 5 ਲੱਖ ਰੁਪਏ ਜਿਹੜੇ ਹੈ ਉਫਰਾਉਤੀ ਦੇ ਰੂਪ ਚ ਦੇਣ ਵਾਸਤੇ ਧਮਕੀਆਂ ਮਿਲੀਆਂ ਅ ਜਦੋਂ ਇਹਨਾਂ ਨੇ ਇਹ ਗੱਲ ਪੁਲਿਸ ਨੂੰ ਤਿੰਨ ਤਰੀਕ ਦਾ ਮਾਮਲਾ ਹੈ ਜਦੋਂ ਇਹਨਾਂ ਨੇ ਪੁਲਿਸ ਨੂੰ ਇਹ ਇਤਲਾ ਦਿੱਤੀ ਕਿ 20 ਅਗਸਤ ਦੇ ਕਰੀਬ ਤੋਂ ਇਹਨਾਂ ਨੂੰ ਜਿਹੜੀਆਂ ਇਹ ਧਮਕੀਆਂ ਆ ਰਹੀਆਂ ਨੇ ਤਾਂ ਪੁਲਿਸ ਨੇ ਇਮੀਡੀਏਟਲੀ ਜਿਹੜਾ ਹੈ ਇੱਕ ਟਰੈਪ ਲੇ ਕੀਤਾ ਤੇ ਜੋ ਇਹ ਬੰਦੇ ਨੇ ਇਹਨਾਂ ਨੂੰ ਫੜਿਆ ਹੈ ਜਿਦੇ ਵਿੱਚ ਇਮੀਡੀਏਟਲੀ ਜਿਹੜਾ ਪੁਲਿਸ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਤੋਂ ਇੱਕ 315 ਬੋਰ ਦਾ ਪਿਸਟਲ ਮੋਟਰਸਾਈਕਲ ਤੇ ਐਕਸਯੂਵੀ ਤੇ ਹੋਰ ਜੋ ਹੈ ਇਹਨਾਂ ਦਾ ਸਮਾਨ ਜੋ ਲਿਸਟਡ ਹੈ ਉਹ ਰਿਕਵਰੀ ਕੀਤੀ ਗਈ ਹੈ ਇਸ ਦੇ ਵਿੱਚ ਜੋ ਮੁੱਖ ਜੋ ਕਿੰਗਪਿੰਨ ਹੈ ਉਹ ਗੁਰਿੰਦਰ ਸਿੰਘ ਜੋ ਹੈ ਗੁਰਿੰਦਰ ਸਿੰਘ ਪੁੱਤਰ ਗੁਰਮੀਤ ਸਿੰਘ ਵਾਸੀ ਨੰਗਲ ਗੁਰੂ ਹੈ ਇਹ ਜਿਹੜਾ ਗੁਰਿੰਦਰ ਸਿੰਘ ਹੈ ਬੇਸਿਕਲੀ ਇਹ ਡਾਕਟਰ ਸਾਹਿਬ ਜਿੱਥੇ ਇਹਨਾਂ ਨੇ ਦੁਕਾਨ ਕੀਤੀ ਹੋਈ ਸੀ ਇਹ ਉਹ ਉਹ ਪ੍ਰੈਮਿਸਿਸ ਦੇ ਮਾਲਕ ਜੋ ਸੀ ਉਹ ਗੁਰਿੰਦਰ ਸਿੰਘ ਦੇ ਚਾਚਾ ਜੀ ਸਨ ਤਾਂ ਇੱਥੋਂ ਇਹਨੇ ਆਪਣੀ ਜਿਹੜੀ ਇਹ ਪੂਰੀ ਸਟੋਰੀ ਆਪਣਾ ਪਲੈਨਿੰਗ ਜਿਹੜੀ ਹੈ ਇੱਥੋਂ ਕੀਤੀ ਹੈ ਉਸ ਤੋਂ ਬਾਅਦ ਇਹਨੇ ਇਨਵੋਲਵ ਕੀਤਾ ਹੈ ਗੁਰਪ੍ਰੀਤ ਨੂੰ ਗੁਰਪ੍ਰੀਤ ਨੇ ਦੋ ਬੰਦੇ ਜੋ ਪੈਸੇ ਐਕਸਟਰੋਟ ਕਰਨ ਵਾਸਤੇ ਆ ਉਹ ਲਗਾਏ ਸਨ ਜੋ ਕਿ ਮਨਪ੍ਰੀਤ ਸਿੰਘ ਤੇ ਸਿਮਰਜੀਤ ਸਿੰਘ ਸਿਮਾ ਇਸੇ ਤਰੀਕੇ ਨਾਲ ਜੋ ਹੈ ਅੱਗੇ ਇਹ ਚੱਲਦੇ ਚੱਲਦੇ ਜੋ ਵੀ ਜੋ ਵੀ ਹੈ ਪੈਸੇ ਦੀ ਡਿਮਾਂਡ ਕੀਤੀ ਗਈ 3 ਲੱਖ ਜੋ ਹੈ ਐਕਸਟਰਸ਼ਨ ਬਣੀ ਇਹਨਾਂ ਨੂੰ ਜੋ ਹੈ ਦੇਨ ਲੀਡ ਆਫਸਰ ਗਏ ਤੇ ਉੱਥੇ ਜੋ ਹੈ ਪੁਲਿਸ ਵੱਲੋਂ ਇਹਨਾਂ ਨੂੰ ਫੜਿਆ ਗਿਆ ਸੋ ਇਸ ਤਰੀਕੇ ਨਾਲ ਟੋਟਲ 5 ਬੰਦੇ ਜੋ ਹੈ ਗ੍ਰਫਤਾਰ ਹੋਏ ਨੇ ਉਹਨਾਂ ਤੋਂ ਦੇਸੀ ਪਿਸਤਲ 315 ਬੋਰ ਮੋਟਰਸਾਈਕਲ ਐਕਸਯੂਵੀ ਤੇ ਫਰੋਤੀ ਦੀ ਜਿਹੜੀ ਹੈ 1.5 ਲੱਖ ਰੁਪਏ ਹੋ ਰਿਕਵਰ ਹੋ ਚੁੱਕੇ ਹਨ ਦੋ ਜੋ ਦੋਸ਼ੀ ਨੇ ਸਿਮਰਨਜੀਤ ਸਿੰਘ ਉਰਫ ਸਿਮਾ ਤੇ ਰਮਨਦੀਪ ਸਿੰਘ ਉਰਫ ਰਮਨਾ ਜਹਰਮਾ ਇਹੇ ਫਰਾਰ ਨੇ ਪੁਲਿਸ ਦੀਆਂ ਵੱਖੋ-ਵੱਖਰੀਆਂ ਟੀਮਾਂ ਲਗਾਈਆਂ ਗਈਆਂ ਨੇ ਤੇ ਜਲਦੀ ਇਹਨਾਂ ਦੀ ਗ੍ਰਿਫਤਾਰੀ ਵੀ ਹੋ ਜਾਏਗੀ ਇਸ ਦੇ ਵਿੱਚ ਜੋ ਫੋਨ ਹੈ ਜਿਸ ਫੋਨ ਤੋਂ ਇਹਨਾਂ ਨੂੰ ਫਰੋਤੀ ਦੀ ਅਕਾਲਾਂ ਹੁੰਦੀਆਂ ਸਨ ਉਹ ਸਿਮਰਨ ਉਹ ਰਮਨਦੀਪ ਸਿੰਘ ਦੇ ਫੋਨ ਹੈ ਰਮਨਦੀਪ ਸਿੰਘ ਉਰਫ ਰਮਾ ਜਿਹਦੇ ਫੋਨ ਨੂੰ ਹੁਣੇ ਰਿਕਵਰ ਵੀ ਕੀਤਾ ਗਿਆ ਤੇ ਅੱਗੇ ਫਰਦਰ ਜੋ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈ ਸਰ ਜਦੋਂ ਫਰੋਤੀ ਦੀ ਰਕਮ ਦੇਣ ਗਈ ਸੀ ਉਦੋਂ ਪੁਲਿਸ ਨੇ ਤੁਰੰਤ ਉਹਨਾਂ ਨੂੰ ਫੜ ਲਿਆ ਤੇ ਉਸ ਟਾਈਮ 3 ਲੱਖ ਰੁਪਇਆ ਦੇਣ ਗਈ ਸੀ ਤੇ 1.5 ਲੱਖ ਰਿਕਵਰ ਹੋਇਆ ਹੈ 1.5 ਲੱਖ ਸਾਹਮਣੇ ਆ ਰਹੀਆਂ ਨੇ ਤੇ ਅਸੀਂ ਜਿਹੜਾ ਜਲਦੀ ਉਹਦੇ ਬਾਰੇ ਦੱਸਿਆ ਲਿੰਕ ਆ ਗਿਆ ਕਿ ਵੱਡੇ ਕਿ ਐਕਸਟਰਾ ਦੇ ਨਾਲ ਕੋਈ ਲਿੰਕ ਆ ਗਿਆ ਨਹੀਂ ਅਜੇ ਤੱਕ ਕੁਝ ਨਹੀਂ ਸਰ ਕਾਲ ਜਿਹੜੀ ਕਰਦੇ ਸੀ ਪਹਿਲਾਂ ਬਾਹਰ ਨੰਬਰ ਤੋਂ ਕਾਲ ਆ ਜਾਂਦੀ ਸੀ ਜੀ ਜੀ ਉਹ ਪਤਾ ਲੱਗਾ ਕਿ ਕਿੱਥੋਂ ਕਾਲ ਕਰਵਾਉਂਦੇ ਸੀ ਇਹਦਾ ਮਤਲਬ ਇਹਨਾਂ ਦੇ ਬਾਹਰ ਤੇ ਵੀ ਲਿੰਕ ਹੋਣਗੇ ਨਹੀਂ ਇਹਨਾਂ ਦੇ ਕੋਲ ਜੋ ਨੰਬਰ ਹੁੰਦੇ ਆ WhatsApp ਬਹਲੇ ਨੰਬਰਾਂ ਤੋਂ ਚੱਲਦੇ ਆ ਜੀ ਜੀ ਸਰੇ ਜਿਹੜਾ ਹਥਿਆਰ ਜਿਹੜਾ ਵਰਤਿਆ ਗਿਆ ਆਪਣਾ ਇਹ ਮਤਲਬ ਇਸ ਕੰਮ ਲਈ ਵਰਤਨਾ ਸੀ ਜਾਂ ਪਹਿਲਾਂ ਵੀ ਛੋਟੇ-ਮੋਟੇ ਖਾਂਡੇ ਤਾਂ ਕੀਤੇ ਗਏ ਨਹੀਂ ਇਹ ਸਾਰੀ ਤਫ਼ਤੀਸ਼ ਕਰ ਰਹੇ ਆ ਕਿ ਪਹਿਲਾਂ ਵੀ ਇਹਨਾਂ ਵੱਲੋਂ ਇਸ ਤਰੀਕੇ ਨਾਲ ਕੋਈ ਕਿਉਂਕਿ ਅਜੇ ਸਾਡੇ ਸਾਹਮਣੇ ਕੋਈ ਐਦਾਂ ਦਾ ਫਰੋਤੀ ਦਾ ਮਾਮਲਾ ਜਾਂ ਐਦਾਂ ਦਾ ਕੋਈ ਮਾਮਲਾ ਨਹੀਂ ਆਇਆ ਪਰ ਅਸੀਂ ਇਹ ਪੂਰੀ ਜਿਹੜੀ ਹੈ ਤਫ਼ਤੀਸ਼ ਕਰ ਰਹੇ ਆ ਕਿ ਇਹ ਜੋ ਪਿਸਟਲ ਹੈ ਹੋਰ ਕਿਉਂਕਿ ਅਜੇ ਸਾਡੇ ਕੋਲ ਜਿਹੜਾ ਹੈ ਸਿਮਰਜੀਤ ਸਿਮਾ ਤੇ ਰਮਨਦੀਪ ਸਿੰਘ ਰਮਾ ਇਹ ਅਜੇ ਫਰਾਰ ਨੇ ਉਹਨਾਂ ਦੀ ਜਦੋਂ ਅਰੈਸਟ ਹੁੰਦੀ ਹੈ ਤੇ ਉਹਨਾਂ ਤੋਂ ਪੁੱਛਗਿੱਛ ਹੁੰਦੀ ਹੈ ਤੇ ਇਹ ਗੱਲ ਸਾਰੀ ਦੀ ਸਾਰੀ ਕਲੀਅਰ ਹੋ ਜਾਏ ਸਰ ਬੀਤੇ ਦਿਨ ਵੀ ਜਿਹੜਾ ਇੱਕ ਕਤਲ ਹੋਇਆ ਉਹਦੇ ਵਿੱਚ ਵੀ ਇਹਨਾਂ ਦੀ ਇਨਵੋਲਵਮੈਂਟ ਹੈਗੀ ਹੈ ਨਹੀਂ ਅਜੇ ਤੱਕ ਐਦਾਂ ਦੀ ਕੋਈ ਗੱਲ ਸਾਹਮਣੇ ਉਹਦੇ ਵਿੱਚ ਕਾਰਵਾਈ ਕਿੱਥੋਂ ਤੱਕ ਪਹੁੰਚੀ ਪਹੁੰਚੀ ਉਹਦੇ ਵਿੱਚ ਕਾਫੀ ਹੱਦ ਤੱਕ ਅਸੀਂ ਐਡਵਾਂਸ ਸਟੇਜ ਤੇ ਪਹੁੰਚ ਗਏ ਆ ਉਹਦੇ ਵਿੱਚ ਜੋ ਬੰਦੇ ਜਿਨ੍ਹਾਂ ਨੇ ਰੇਕੀ ਕੀਤੀ ਹੈ ਮੋਟਰਸਾਈਕਲ ਤੇ ਆਏ ਨੇ ਉਹਨਾਂ ਬਾਰੇ ਕਈ ਜੋ ਹੈਗੇ ਸਸਪੈਕਟਸ ਅਸੀਂ ਲਿਸਟ ਬਣਾਈ ਆ ਉਹਨਾਂ ਤੇ ਅਸੀਂ ਕਾਰਵਾਈ ਕਰ ਰਹੇ ਆ ਰੇਡਸ ਵਗੈਰਾ ਸਾਡੀਆਂ ਚੱਲ ਰਹੀਆਂ ਸਰ ਅਰੈਸਟ ਭਈ ਕਿਸੇ ਜਿਹੜੀ ਆ ਜਿਹੜੀ ਕਿਡਨੈਪਿੰਗ ਹੋਣ ਅਰੈਸਟ ਭਈ ਸਰ ਕਿਸੇ ਦੀ ਜੀ ਉਹਦੇ ਵਿੱਚ ਦੋ ਦੀ ਅਰੈਸਟ ਪਹਿਲਾਂ ਹੀ ਹੋ ਚੁੱਕ ਸਰ ਕਹਿੰਦੇ ਹੋ ਤੇ ਸੁਣਨ ਚ ਹੈ ਕਿ ਵਿਦੇਸ਼ ਤੋਂ ਫਿਰੋਤੀ ਦੀ ਰਕਮ ਬਿਲੀ ਸੀ ਇਥੇ ਇਹ ਮਾਮਲਾ ਸਾਰਾ ਅਸੀਂ ਤਫਤੀਸ਼ ਬੜਾ ਮਾਈਨਿਊਟਲੀ ਕਰ ਰਹੇ ਆ ਤੇ ਜਿਹੜਾ ਵਿਦੇਸ਼ ਦਾ ਐਂਗਲ ਹੈ ਤੇ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਫੰਡਿੰਗ ਹੋਈ ਹੈ ਤੇ ਜੋ ਇਹਨਾਂ ਦਾ ਪਹਿਲਾ ਰਿਲੇਸ਼ਨ ਸੀਗਾ ਲੜਕਾ ਲੜਕੀ ਦਾ ਤੇ ਸੂ ਸਾਈਡ ਵਾਲਾ ਉਹ ਸਾਰੇ ਐਂਗਲ ਜੋ ਹੈ ਬੜੇ ਬਰੀਕੀ ਨਾਲ ਚੈੱਕ ਕੀਤੇ ਜਾ ਰਹੇ ਆ। ਨਹੀਂ ਸਰ ਜਿਹੜਾ ਇਹ ਦੋਦੀ ਦਾ ਕਤਲ ਹੋਇਆ ਸੀ ਉਹਦੇ ਚ ਵੀ ਕਹਿੰਦੇ ਫੰਡਿੰਗ ਵਿਦੇਸ਼ ਤੋਂ ਹੋਈ ਸੀ। ਨਹੀਂ ਉਹਦੇ ਵਿੱਚ ਜਿਹੜੀ ਇਹ ਗੱਲ ਤੁਸੀਂ ਕਹਿ ਰਹੇ ਹੋ ਇਸ ਤਰੀਕੇ ਨਾਲ ਹੈ ਕਿ ਉਹਨਾਂ ਦਾ ਬੇਟਾ ਜੋ ਹੈ ਜੋ ਬਾਹਰ ਹੈ ਉਹਨੇ ਫੰਡ ਫੰਡ ਕਰਕੇ ਫੰਡਿੰਗ ਕਰਕੇ ਬੰਦੇ ਹਾਇਰ ਕੀਤੇ ਆ ਤੇ ਕਤਲ ਹੋਇਆ ਉਸ ਜਿਹੜਾ ਐਂਗਲ ਆ ਸੀ ਉਸ ਦੀ ਚੈਕਿੰਗ ਵੈਰੀਫਿਕੇਸ਼ਨ ਕਰ ਰਹੇ ਆ ਇਸ ਇਨਵੈਸਟੀਗੇਸ਼ਨ ਜਿਹੜੀਆਂ ਨਵੀਆਂ ਧਾਰਾ ਪੀ ਐਨ ਐਸ ਦੀਆਂ ਲਾਈਆਂ ਹਨਾ ਜੀ ਇਸ ਵਾਰ ਥੋੜਾ ਦੱਸ ਦਿਓ ਕਿਹੜੀ ਜਿਹੜੀ 308 ਹੈ 305 ਕਿਉਂਕਿ ਟੋਟਲੀ ਚੇਜ਼ ਉਹ 305 ਅੱਗੇ ਲੱਗਦੀ ਜਿਹੜੀ ਕਿਹਦੇ ਵਾਸਤੇ ਜਿਹੜੀ ਫਰੋਤੀ ਦੀ ਕਿਹੜੀ ਇਨਫੈਕਸ਼ਨ ਤੇ ਨਾ ਲੱਗਿਆ ਕਰੀਏ 10 ਇਹਦੇ ਵਿੱਚ ਇਹ ਆ ਜਿਹੜੀ 308 5 ਹੈਗੀ ਆ ਕਿਸੇ ਵਿਅਕਤੀ ਨੂੰ ਮੌਤ ਦਾ ਡਰ ਪਾ ਕੇ ਉਸ ਤੋਂ ਫਰੋਤੀ ਲੈਣੀ ਜੀ ਇਹਦੇ ਵਿੱਚ ਆ ਜਾਂਦਾ 352 ਹੈਗੀ ਹੁੰਦੀ ਆ ਅਪਰਾਧਿਕ ਪੈਗੀ ਅਗਲੇ ਨੂੰ ਕਰਦੇ ਤੇ 62 ਦੇ ਵਿੱਚ ਇਹ ਹੈਗਾ ਉਮਰ ਕੈਦ ਜਾਂ ਕਿਸੇ ਹੋਰ ਕੈਦ ਨਾਲ ਸਹਾਇਕਤਾ ਦੀ ਕੋਸ਼ਿਸ਼ ਕਰਨੀ ਤੇ 25 ਜੰਦਰ ਨਾਟ ਪਰ ਜੋ ਉਹਦਾ ਫਾਰਮ ਜੈਕੂ ਦਾ ਹੈ ਇਸ ਦੇ ਵਿੱਚ ਨਵੇਂ ਬੀ ਐਨ ਐਸ ਦੇ ਵਿੱਚ ਜੇ ਤੁਸੀਂ ਦੇਖੋਗੇ ਇੱਕ ਧਾਰਾ 111 ਵੀ ਹੈ ਜਿਹੜੀ ਆਰਗੇਨਾਈਜ਼ਡ ਕਰਾਈਮ ਦੇ ਅਗੇਂਸਟ ਲੱਗਦੀ ਆ 111 ਤੇ ਤੇ ਅਸੀਂ ਹਰੇਕ ਦੇ ਵਿੱਚ ਇਸ ਤਰ੍ਹਾਂ ਇਸ ਤਰੀਕੇ ਦੀ ਜਿਹੜੀ ਗੱਲ ਸਾਹਮਣੇ ਆਉਂਦੀ ਹੈ ਜਿਹਦੇ ਵਿੱਚ ਆਰਗੇਨਾਈਜ਼ਡ ਕ੍ਰਾਈਮ ਜਿਹੜਾ ਹੈ ਉਹ ਹੈਪਨ ਹੋਇਆ ਹੈ ਅਸੀਂ ਉਹਦੇ ਵਿੱਚ ਕਿਉਂਕਿ ਸਟ੍ਰਿਕਟ ਧਾਰਾ ਹੈ ਵੀਐਨਐਸ ਦੀ ਨਵੀਂ ਧਾਰਾ ਹੈ ਜੋ ਕਿ ਅਪਰਾਧ ਨੂੰ ਰੋਕਣ ਲਈ ਬੜੀ ਕਾਰਗਰ ਸਾਬਤ ਹੋਏਗੀ ਜੇਕਰ ਸਾਨੂੰ ਲੱਗਦਾ ਹੋਇਆ ਕਿ ਇਸ ਤਰੀਕੇ ਦੀ ਧਾਰਾ ਦੀ ਇਹਦੇ ਵਿੱਚ ਬਣਦੀ ਹੈ ਅਸੀਂ ਉਹ ਵੀ ਲਾਵਾਂਗੇ ਜਿਸ ਤਰ੍ਹਾਂ ਇਹਦਾ ਹੋ ਸਕਦਾ ਜਿਵੇਂ ਆਮ ਤੌਰ ਤੇ ਇਟਸ ਫਰਦਾਲੀ ਤੋਂ ਨਿੰਜਾ ਲੱਗ ਜਾਂਦੀ ਨਹੀਂ ਇਹ ਤਾਂ ਚਲੋ ਹੁਣ ਪਹਿਲਾਂ ਵੀ ਮਿਸਯੂਜ਼ ਤਾਂ ਕਈ ਹੋ ਰਿਹਾ ਤੇ ਦੋਨੋਂ ਪਾਸੇ ਹੈ ਬਟ ਸਾਡਾ ਸਾਡਾ ਇਹ ਜੋ ਰਹਿ ਕੇ ਅਸੀਂ ਪ੍ਰੋਫੈਸ਼ਨਲ ਪੁਲਿਸਿੰਗ ਕਰੀਏ ਹਾਂਜੀ ਹਾਂਜੀ